ਨੂੰ। ਲਓ ਜੀ, ਆਏ ਵੇ ਤੇ ਇੱਧਰ ਮੰਡ ਵਾਲੇ ਖੇਤਾਂ ਕੰਨੀ, ਮੱਕੀ ਨੂੰ ਪਾਣੀ ਲਾਉਣ ਆਇਆ ਤਾਂ ਉੱਥੇ ਕਾਲਾ ਚੱਕ ਲਿਆ ਮੈਨੂੰ। ਮਿਲੋ ਜੀ ਕਾਲੇ ਨੂੰ।
ਮੈਂ ਕਿਹਾ ਬਿੰਦਰ ਨੂੰ ਸਤਿ ਸ੍ਰੀ ਅਕਾਲ, ਮੈਂ ਕਿਹਾ ਬਿੰਦਰ ਨੂੰ ਵੀ ਦਿਖਾ ਦੇਵਾਂ ਖੇਤ।
ਹਾਂ ਹਾਂ, ਮੈਂ ਤਾਂ ਦੇਖੀ ਨਹੀਂ ਹੈਗੇ ਖੇਤ। ਭੁੱਲਿਆ ਭੁੱਲਿਆ ਵਾ ਖੇਤ ਮੈਂ ਤਾਂ।
ਹੈਂ? ਨਹੀਂ ਯਾਰ ਬਿੰਦਰ, ਮੀਂਹ ਨੇ ਨਾ, ਰੱਬ ਨੇ ਨਾ ਪਾਈ ਆ, ਸਾਰੇ ਕੰਮ ਉਲਝਾ ਤਿਆ।
ਉਹ ਤਾਂ ਹੈਗਾ ਹੀ ਆ ਫਿਰ। ਨਾਲੇ ਕਹਿੰਦੇ ਅੱਜ ਕੱਲ੍ਹ ਪਾਣੀ ਲਾਈਦਾ ਨਹੀਂ ਕਣਕਾਂ ਨੂੰ।
ਬਸ ਫਿਰ ਹੁਣ ਕਰੀਏ ਕਿਆ?
ਸਾਰਾ ਮਾਰਚ ਦਾ ਗਿਆ।
ਸਾਨੂੰ ਦੇਖ ਕੇ ਤਾਂ ਲਾਣ ਲੱਗੇ ਆ।
ਲੈ ਆਲੇ ਦੁਆਲੇ ਲੋਕਾਂ ਦੇ ਦੇਖੋ ਜੀ ਕਣਕਾਂ ਪੱਕਣ ਲੱਗ ਗਈਆਂ, ਇਹ ਪਾਣੀ ਲਾਉਣ ਲੱਗਿਆ ਵਾ, ਇਹ ਹਿੱਲ ਗਿਆ ਜੀ।
ਆਹ ਕਿਆਰੇ ਨੂੰ ਪਹਿਲਾਂ ਲੱਗ ਗਏ ਤੇ ਇਹਨਾਂ ਨੂੰ ਲਾਉਣਾ।
ਅੱਛਾ,
ਆਹ ਕਿਆਰਾ ਰਹਿ ਗਿਆ ਤਾਂ ਜਾਂ ਮੀਂਹ ਪੈਣ ਲੱਗਿਆ ਮੈਂ ਬੰਦ ਕਰਾ ਲਿਆ।
ਹਾਂ, ਉਹ ਕਿਆਰੇ ਨੂੰ ਕਿਆ ਹੋਇਆ ਬਾਈ? ਉਹ
ਆਕਣੇ ਹੋ ਗਿਆ ਤਾਂ ਆਕਣਾ ਰਿਹਾ ਵਾ ਤਾਂ ਨਾ ਉਹ ਕਿਆਰਾ ਇੱਕ ਹੋਰ ਰਹਿ ਗਿਆ ਤਾਂ ਮੂਹਰੇ ਦੇ, ਇੱਕ ਹੋਰ ਰਹਿ ਗਿਆ ਤਾਂ, ਸਮਝ ਗਿਆ?
ਅੱਛਾ, ਤਾਂ ਹੀ ਉਹ ਭੜਕ ਗਿਆ।
ਹੁਣ ਉਹਨੂੰ ਇਹ ਲਾ ਰਿਹਾ, ਉਹਨੂੰ ਦੂਆ ਪਾਣੀ ਲੱਗ ਰਿਹਾ, ਸਮਝ ਲੈ ਹਾਲੇ।
ਠੀਕ ਹੈ, ਠੀਕ ਹੈ। ਜਦੋਂ ਤੂੰ ਪਾਣੀ ਪਹਿਲਾਂ ਸ਼ੁਰੂ ਕਰਿਆ ਜਾਂ ਬੱਦਲਵਾਈ ਹੋ ਗਏ, ਫਿਰ ਡਰ ਕੇ ਛੱਡਤਾ ਤਾ ਪਾਣੀ ਵੀ ਰਹਿਣ ਦੇਵਾਂ।
ਛੱਡਤਾ ਦਾ ਇਹਨਾਂ ਨੂੰ ਲਾਦਾ ਦਾ ਉਧਰ ਲਾਦਾ ਤੇਰੇ ਲਾਗ ਮੱਕੀ ਦੇ, ਉਹ ਭਰਤੇ ਦੇ ਖੇਤ ਸਾਰੇ, ਸਮਝ ਗਿਆ?
ਠੀਕ ਹੈ, ਠੀਕ ਹੈ।
ਉਹਨਾਂ ਨੂੰ ਨਹੀਂ ਲਾਉਣਾ।
ਲਓ ਜੀ, ਕਾਲੇ ਦੀ ਉਹੀ ਮੋਟਰ ਹੈ। ਜਦ ਮੀਂਹ ਪਿਆ ਤਾਂ ਜਦ ਪਾਣੀ ਬਹੁਤ ਆ ਗਿਆ ਤਾਂ ਕਾਲੇ ਦਰਵਾਜ਼ਾ ਡੁੱਬ ਗਿਆ ਤੇ ਇਹਦਾ।
ਹਾਂ, ਇੱਥੇ ਤੱਕ ਪਾਣੀ ਦਾ, ਇੱਥੇ ਤੱਕ ਪਾਣੀ ਦਾ।
ਇਹ ਦਰਵਾਜ਼ੇ ਤੱਕ ਪਾਣੀ ਤਾਂ ਜੀ ਉਰੇ ਕਾਲੇ ਦੇ ਐਂ ਸਿਰ ਤੱਕ ਸਟਾਰਟਰ ਡੁੱਬ ਗਿਆ ਤਾਂ ਇਹਦਾ। ਹਾਂ, ਬਚ।
ਨਹੀਂ, ਬਚ ਗਿਆ ਤਾਂ ਹੇਠਾਂ ਤੇ ਇੰਨਾ ਕੁ ਦਾ ਸਟਾਰਟਰ ਬਚ ਗਿਆ ਤਾਂ।
ਅੱਛਾ, ਠੀਕ ਹੈ।
ਹਾਂ।
ਆਹ ਹੈਗਾ ਜੀ ਨਦੀ ਵਾਲਾ ਬੰਨ, ਇਹਦੇ ਕੋਲੇ ਜ਼ਮੀਨ ਆ ਜਾਂਦੀ ਕਾਲੇ ਦੀ।
ਬਿੰਦਰ, ਇੱਕਣਾ ਹੋ ਗਈ ਤੀ, ਮੈਂ ਤਾਂ ਮੈਂ ਕਿਹਾ, ਹਾਂ, ਮੈਂ ਕਿਹਾ ਪਾਣੀ ਲਾ ਦਿੰਦੇ, ਸੋਕੇ ਕਰਕੇ ਆ ਇਹ।
ਅੱਛਾ, ਆਹ ਦੇਖੋ ਜੀ, ਐਂ ਤੱਗੇ ਜਿਹੇ ਲੱਗ ਜਾਂਦੇ ਪੈਣ। ਜੇ ਕਿਤੇ ਨਾ ਲਾਉਂਦਾ ਪਾਣੀ, ਫਿਰ ਮਸ਼ੀਨ ਦੀ ਟਰਾਈ ਪਹਿਲਾਂ ਉਰੀ ਹੋ ਜਾਣੀ ਤੀ, ਟੈਸਟਿੰਗ ਹੈ ਨਾ।
ਅੱਛਾ, ਮੈਂ ਤਾਂ ਹੀ ਲਾਤਾ, ਮੈਂ ਕਿਤੇ ਨਹੀਂ ਯਾਰ, ਕਿਆ ਫਾਇਦਾ, ਦੇਖੀ ਜਾਊਗੀ।
ਨਾ ਨਾ, ਵਧੀਆ।
ਹੁਣ ਦਾਣਾ ਦੂਣਾ ਪਿਆ ਵਾ।
ਬਾਕੀ ਕਮੈਂਟ ਕਰਕੇ ਦੱਸ ਦਿਆਂ ਲੋਕਾਂ ਨੇ ਵੀ ਲਾਇਆ ਠੀਕ ਲਾਇਆ, ਨਹੀਂ ਲਾਇਆ।
ਇਹ ਕਿ ਗਰਮੀ ਹੋਰ ਤਰ੍ਹਾਂ ਹੋ ਗਈ। ਨਹੀਂ ਲਾਇਆ ਕਦੇ ਨਹੀਂ ਲਾਇਆ ਸੀ ਆਹ ਮਹੀਨੇ 'ਚ ਕਦੇ ਵੀ ਨਹੀਂ।
ਇਹ ਤਾਂ ਹੈ, ਗਰਮੀ ਥੋੜੀ।
ਮਾਰਚ ਦੀ 10 ਤਰੀਕ ਤੇ ਪਹਿਲਾਂ ਪਹਿਲਾਂ ਜਿਹੜਾ ਲੱਗ ਗਿਆ ਲੱਗ ਗਿਆ, ਉਹਦੇ ਬਾਅਦ ਪਾਣੀ ਨਹੀਂ ਲਾਇਆ।
ਅੱਛਾ, ਉਹ ਧੁੱਪ ਦੇ ਲਾ ਕਿੰਨੀ ਤੇਜ਼ ਹੈ, ਪਰ ਇੰਨੀ ਮਰੂਮ ਵੀ ਨਹੀਂ ਦਿੰਦੀ ਜ਼ਿਆਦਾ।
ਹਾਂ, ਸੰਝ ਸਵੇਰ ਠੰਡ ਆ, ਪਰ ਆ ਜਿਹੜਾ ਕੰਮ ਹੋ ਰਿਹਾ ਇਹਦੇ ਉਹ ਹੁੰਦਾ ਇਹਨੇ ਸਾਲਾ ਪਤਾ ਕਿਆ, ਉਧਰ ਨਹੀਂ ਮੈਂ ਕਿਤੇ ਵੀ ਲਾਇਆ।
ਹਾਂ, ਇਹ ਤਾਂ ਹੈ। ਆ ਦੇ ਲੈ, ਕਣਕ ਨੂੰ ਪਾਣੀ ਲੱਗਿਆ ਵਾ ਤਾਂ ਪਹਿਲੇ ਇਹਨੂੰ ਕੋਈ ਫਰਕ ਨਹੀਂ ਹੈਗਾ।
ਹਾਂ, ਆ ਇੱਕ ਮੈਂ ਤੈਨੂੰ ਦੱਸਾਂ, ਆ ਇਹਨੂੰ ਵੀ ਮੈਂ ਪਾਣੀ ਲਾਇਆ ਤਾਂ ਇਹਦਾ ਪਰਲਾ ਰੇਤਾ ਬਸ ਰੇਤਲਾ ਜਾ ਉਹ ਕਲਰ ਦਾ ਹੈ, ਉਹ ਉੱਥੇ ਭੜਕਣ ਲੱਗ ਗਿਆ ਖੁੰਝੇ ਦਿਖੀਆਂ ਦੇ, ਸਮਝਿਆ?
ਅੱਛਾ, ਇਹਨੂੰ ਦੇਖ ਲੈ। ਅੱਛਾ, ਠੀਕ ਹੈ।
ਇਹਨੂੰ ਇੰਨਾ ਫਰਕ ਹੈ, ਦੇਖ ਲੈ ਤੂੰ।
ਇੱਕ ਪਸ਼ਵਾ ਬਹੁਤ ਚੱਲਦੀ ਹੈ।
ਹਾਂ, ਸੁਕਾ ਦਿੰਦੀ ਹੈ ਬਾਈ।
ਹਾਂ, ਹਵਾ ਦੇਖ ਕਿਹੜੇ ਹਿਸਾਬ ਨਾਲ ਚੱਲਦੀ।
ਹਾਂ, ਇਹ ਤਾਂ ਮੈਂ ਚੱਲ ਕੋਈ ਨਹੀਂ।
ਹੁਣ ਭਰ ਗਿਆ ਉਰੇ ਕਿ ਰਹਿ ਗਿਆ ਹਲੇ?
ਨਾ ਨਾ, ਮੈਂ ਤਾਂ ਐਂ ਦੇਖਣਾ ਇਹ ਤਾਂ ਇੱਧਰ ਤਾਂ ਨਹੀਂ ਪਾਣੀ ਟੁੱਟਦਾ ਵੀ, ਇੱਧਰ ਨੂੰ ਛੱਡਿਆ ਵਾ ਨਾ ਪਰਸੋਂ ਚੌਥੇ ਆਹ ਭਰ ਗਿਆ ਤਾਂ ਫਿਰ ਹੈਂ, ਅੱਜ ਤਾਂ ਬਹੁਤ ਲੇਟ ਆਈ ਆ ਫਿਰ ਨਾ ਮੈਨੂੰ।
ਹਾਂ, ਅੱਛਾ ਅੱਛਾ। ਲੈਟੇ ਬਹੁਤ ਲੇਟ ਆਈ ਹੈ। ਹਾਂ, ਵਿੱਚ ਨੂੰ ਫੇਰ ਦੋ ਵਾਰ ਭੱਜ ਲਈ ਜੱਦੀ ਆਈ ਹੈ।
ਅੱਛਾ, ਮੈਨੂੰ ਨਾ ਦੋ ਤਿੰਨ ਬੰਦਿਆਂ ਨੇ ਰੋਕਦਾ, ਕਹਿੰਦਾ ਯਾਰ ਰਹਿਣ ਦੇ।
ਹਾਂ ਹਾਂ, ਠੀਕ ਹੈ।
ਫਿਰ ਜਦ ਉਹਦੇ ਮੈਂ ਹਾਲਾਤ ਦੇਖੇ ਕੱਲ੍ਹ ਆ ਕੇ,
ਹਾਂ, ਤੇ ਮਨ ਵੀ ਨਹੀਂ ਖੜਦਾ।
ਠੀਕ ਆ, ਵੀ ਇੱਕਣਾ ਹੋ ਗਈ, ਦਿਨ ਪਰ ਦਿਨ ਹੋਈ ਜਾ ਰਿਹਾ।
ਹੂੰ ਹੂੰ ਹਾਂ ਹਾਂ,
ਫਿਰ ਮੈਂ ਤਾਂ ਛੱਡਿਆ, ਮੈਂ ਯਾਰ ਲਾਏ ਦੇਣਾ, ਦੇਖੀ ਜਾਊਗੀ।
ਚਲੋ ਆਪਾਂ ਨੂੰ
ਸੋਕੇ 'ਚ ਵੀ ਗਈ, ਕਹਿੰਦਾ ਇੱਥੇ ਆਈ ਤਾਂ ਨਹੀਂ ਮਰੂਗੀ।
ਹਾਂ, ਇਹ ਤਾਂ ਹੈ।
ਹੈਂ?
ਇੱਕ ਨਾ ਆਪਾਂ ਨੂੰ ਟੇਢੀ ਹੋਣ ਤੇ ਡਰ ਲੱਗਦਾ ਥੋੜਾ, ਪਰ ਟੇਢੀ ਨਹੀਂ ਹੋਈ ਹੈਗੀ। ਟੇਢੀ ਹੋਣ ਤੇ ਬਚਾਓ ਹੈ ਮਾੜਾ ਮੋਟਾ।
ਚਲ ਕੋਈ ਨਹੀਂ, ਆ ਤਾਂ ਯਾਰ ਬਿਛੀ ਵੀ ਚੱਕੀਆਂ
ਹਾਂ, ਪਿਛਲੇ ਦੇ ਪਿਛਲੇ ਸਾਲ ਕੋਈ ਖੜੀ ਹੈ ਉਹ ਨਹੀਂ ਤੀ ਕਿਸੇ ਦੀ, ਸਭ ਇੱਕਣੇ ਚੱਕੀਆਂ।
ਹੈ ਕਿ ਨਹੀਂ? ਐ ਪਈ ਤਾਂ ਲੰਬੀਆਂ, ਉਹ ਵੀ ਤਾਂ ਵੱਡੀਆਂ ਹੀ ਆ।
ਹਾਂ ਹਾਂ, ਇਹ ਤਾਂ ਹੈ।
ਝਾੜ ਨੂੰ ਤਾਂ ਨਹੀਂ ਫਰਕ ਪਿਆ?
ਨਹੀਂ, ਝਾੜ ਨੂੰ ਨਹੀਂ ਪਿਆ।
ਫੇਰ ਮੀਂਹ ਪੈ ਗਏ ਤੇ ਮੈਂ ਗੱਲ ਕਹਿੰਦਾ ਹੁਣ ਲਾਏ ਦੇਣਾ ਯਾਰ, ਬਾਕੀ ਨਹੀਂ ਹੋਰ ਕਿਤੇ ਲਾਉਣਾ।
ਇਹ ਤਾਂ ਹੈ।
ਉਰੇ ਆ ਮੇਰੇ ਖੇਤ ਭੜਕਦੇ ਆ, ਤੇਰੇ ਲਾਗ ਠੀਕ ਖੜੀ ਐ ਨਾ?
ਹਾਂ, ਉਹ ਠੀਕ ਹੈ।
ਉਹਨੂੰ ਪਾਣੀ ਲੱਗ ਲਿਆ ਤਾਂ ਮੀਂਹ ਤੇ ਪਹਿਲਾਂ, ਫੇਰ ਮੀਂਹ ਪੈ ਗਿਆ ਆ, ਇਹਨੂੰ ਪਾਣੀ ਲੱਗ ਗਿਆ, ਉਹਨੂੰ ਪੈ ਗਿਆ, ਇਹ ਮੀਂਹ ਦੇ ਉਹ ਆ ਜਿਹੜਾ ਦੂਈ ਵਾਰ ਬੱਦਲ ਫਿਰ ਵੀ ਮੈਂ ਲਾ ਦੇਣਾ ਤਾਂ।
ਹਾਂ ਹਾਂ। ਹੁਣ ਮੈਂ ਵੀ ਇੱਕਣੇ ਕਰਿਆ, ਮੈਂ ਅੱਧੀ ਨੂੰ ਪਾਣੀ ਲਾਇਆ, ਅੱਧੀ ਨੂੰ ਲਾਇਆ ਨਹੀਂ, ਉਹ ਵੀ ਤਜਰਬੇ ਦੇਖਣਾ।
ਹਾਂ ਹਾਂ ਹਾਂ, ਮੈਨੂੰ ਵੀ ਬੰਦੇ ਹੁਣ ਦੇ ਕਹੀ ਜਾਂਦੇ ਆ, ਮੈਂ ਕਹਿੰਦਾ ਤੂੰ ਆਈ ਨੂੰ ਪਾਣੀ ਲਾ ਤੇ ਜਿਹਨੂੰ ਨਹੀਂ ਲਾਇਆ ਉਹ ਦੇਖ ਲਈ।
ਅੱਛਾ, ਠੀਕ, ਚੱਲੀਏ ਫਿਰ।
ਪਰ ਹੁਣ ਉਹਨੂੰ ਮੇਰਾ ਮਨ ਨਹੀਂ ਖੜਿਆ। ਹਾਂ, ਹੁਣ ਇੱਕ ਕੰਮ ਕਰੀ ਵੀਰ ਬਣ ਕੇ, ਤੂੰ ਤਾਂ ਇੱਥੇ ਆ ਹਲੇ ਅੱਧੇ ਘੰਟੇ ਤੱਕ ਕਹੀ ਲੈ ਕੇ ਨਾ, ਮੇਰਾ ਇੱਧਰ ਨੂੰ ਪਾਣੀ ਪੈਂਦਾ, ਚਾਹੇ ਪਰਾਂ ਸਿਰੇ ਲੱਗੇ ਨਾ ਲੱਗੇ, ਪਾਣੀ ਮੇਰਾ ਇੱਧਰਲੇ ਕਿਆਰੇ ਨੂੰ ਕਰ ਦੇ,
ਚੱਲ ਦੇਖੀਏ ਉਧਰ ਤੇਰੀ ਦੂਈ ਕਣਕ ਵੀ ਦੇਖਦੇ ਹਾਂ। ਹਾਂ ਹਾਂ, ਲੈ ਉਰੀ ਆ ਮੈਂ। ਠੀਕ ਹੈ, ਠੀਕ ਹੈ। ਹੁਣ ਸਾਰੇ ਇਹਨੂੰ ਪੈਂਦਾ ਇਹ ਸਾਰਾ ਹੀ, ਯਾਨੀ ਜਿੱਥੇ ਨੱਕਾ ਕਰਿਆ ਵਾ ਉੱਥੇ ਤੇ ਨੱਕਾ ਪਰੇ ਨੂੰ ਮੋੜ ਦੋ।
ਇਹਨੂੰ ਪੈਂਦਾ। ਹਾਂ, ਇਹਦੇ ਦੂਈ ਸਾਈਡ ਕਰ ਦੀ ਬਸ, ਦੂਏ ਪਾਸੇ ਮਿੱਟੀ, ਇੰਨਾ ਕੰਮ ਕਰਦੀ ਮੈਂ ਮਾੜਾ ਰੋਕ।
ਠੀਕ ਹੈ ਜੀ। ਲਓ ਜੀ, ਮੈਂ ਸ਼ਾਮ ਨੂੰ ਮਿਲ ਆ ਗਿਆ ਤਾਂ ਟਰਾਲਾ ਲਿਆਇਆ ਤਾ ਜੈਲੇ ਵਾਲਾ, ਫਿਰ ਜੈਲੇ ਵਾਲਾ ਟਰਾਲਾ ਉਰੇ ਖੋਲਤਾ ਜਾ ਕੇ, ਫਿਰ ਜੈਲੇ ਵਾਲੇ ਟਰੈਕਟਰ ਕਰੇ ਆਪਣਾ ਟਰਾਲਾ ਪਾ ਕੇ ਖਾਲੀ ਕਰਾਉਣ ਲੱਗੇ ਆ। ਵਜਨ ਹੋ ਗਿਆ, ਟਾਈਮ ਗਲੇ ਆ ਗਿਆ ਤਾਂ ਫਿਰ ਐਂ ਵੀ ਮੈਂ ਆਪਣਾ ਟਰੈਕਟਰ ਮੈਂ ਕਾਹਨੂੰ ਖਿੱਚਣਾ ਏ, ਜੈਲਾ ਕਹਿੰਦਾ ਤੂੰ ਆ ਮੇਰਾ ਟਰਾਲਾ ਲੈ ਜਾ। ਫਿਰ ਜੈਲੇ ਵਾਲਾ ਟਰਾਲਾ ਲਿਆ ਕੇ ਫਿਰ ਉਹਦੇ ਟਰੈਕਟਰ ਕਰੇ ਫਿਰ ਖਾਲੀ ਕਰਵਾ ਲਿਆ ਆਪਣੇ ਵਾਲਾ। ਹੁਣ ਖਾਲੀ ਕਰਵਾ ਕੇ ਇਹਨੂੰ ਘਰ ਨੂੰ ਲੈ ਜਾਊਂਗਾ। ਹੁਣ ਦੋ ਟਰਾਲੇ ਮੂਹਰੇ ਖਾਲੀ ਹੋਣ ਨੂੰ, ਫਿਰ ਐਂ ਵੀ ਜਦ ਵਾਰੀ ਆਊਗੀ ਉਹਦੇ ਬਾਅਦ ਫਿਰ ਜੈਲੇ ਨੇ ਵੀ ਖਾਲੀ ਮੁੜਨਾ ਹੀ ਤਾਂ। ਚਲੋ ਇੱਕ ਟਰੈਕਟਰ ਕਰੇ ਕੰਮ ਸਾਰ ਲਿਆ, ਜਾਂ ਮੈਂ ਮੋਟਰਸਾਈਕਲ ਲਿਆ ਤੇ। ਲਓ ਜੀ, ਮਿਲ ਤੇ ਆ ਗਿਆ ਤਾਂ ਸਵੇਰੋਂ ਰਾਤ ਫਿਰ 3 ਕੁ ਵਜੇ ਆ ਗਿਆ ਤਾਂ ਟਰਾਲਾ ਅੰਦਰ ਲਾਤਾ ਫਿਰ। ਇਹ ਹਾਲੇ ਹੁਣ ਲੋੜ ਨਹੀਂ ਹੈਗੀ, ਜਿੱਦਣ ਆਪਣਾ ਤਾਂ ਨਿਬੜ ਗਿਆ, ਜਿੱਦਣ ਕੋਈ ਗੇੜਾ ਆ ਗਿਆ ਫਿਰ ਲਾ ਦੂੰਗੇ। ਹੁਣ ਅੰਦਰ ਖੜਾ ਰਹੂਗਾ, ਇੱਕ ਦੋ ਗੇੜੇ ਜਿਹੜੇ ਹੈਗੇ ਐਂ ਤਾਂ ਕਿਰਾਏ ਵਾਲੇ ਵੱਲ ਵੀ ਬਾਈ ਦਾ ਰਹਿੰਦਾ ਇੱਕ ਗੇੜਾ, ਇੱਕ ਅੱਧਾ ਹੋਰ ਹੈ, ਲਾ ਕੇ ਫਿਰ ਇਹਨੂੰ ਧਵਾ ਕੇ ਅੰਦਰ ਲਾ ਦੂੰਗਾ ਜੀ। ਆਏ ਤੇ ਇੱਧਰ ਮੋਟਰ ਕਿੰਨੀ। ਮਿਲੋ ਜੀ ਪਹਿਲਾਂ ਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਲ ਮਿਲੋ ਜੀ ਪ੍ਰਧਾਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋ ਪ੍ਰਧਾਨ ਜੀ?
ਵਧੀਆ ਵਧੀਆ ਜੀ।
ਪ੍ਰਧਾਨ ਤਾਂ ਬਹੁਤ ਦਿਨ ਬਾਅਦ ਦੇਖਿਆ ਅੱਜ।
ਬਸ ਘਰੇ ਮਾੜੇ ਮੋਟੇ ਕੰਮ ਚ ਉਲਝੇ ਵੇ, ਸਫਾਈ ਸਫੂਈ ਜੀ ਲੱਗੇ ਵੇ ਕਰਨ।
ਅੱਛਾ, ਹੋਰ ਪ੍ਰਧਾਨ?
ਵਧੀਆ ਵਧੀਆ ਬਾਈ।
ਟਰੈਕਟਰ ਕਿਵੇਂ ਰਿਹਾ?
ਟਰੈਕਟਰ ਵਧੀਆ ਰਹਿੰਦਾ।
ਅੱਛਾ, ਵਾਹ।
ਹਾਂ, ਪਰ ਭੱਜਦਾ ਬਹੁਤ ਆ, ਕਿਸੇ ਹਿਸਾਬ ਦੀ ਆਲੇ ਦੁਆਲੇ ਨਹੀਂ ਹੁਣ ਦੇਖਣਾ ਪੈਂਦਾ ਜੀਟਰ ਵਾਂਗੂ।
ਹਾਂ, ਇਹ ਤਾਂ ਹੈ।
ਜੀਟਰ ਦੇ ਚੱਕਰ ਗੇੜੇ ਘੱਟ ਆ,
ਹਾਂ, ਵੀ ਕਿਤੇ ਵੜ ਜੂ ਹਨਾ।
ਹੂੰ ਹੂੰ
ਲੋ ਸਪੀਡ ਆ ਜਾਂਦੇ ਆ ਉਹ।
ਹਾਂ, ਟਰੈਕਟਰ ਵਧੀਆ ਭਾਈ, ਐਵੇਂ ਕਹੀਏ।
ਨਾਲੇ ਟਰੈਕਟਰ ਵਧੀਆ।
ਹਾਂ, ਤੇਲ ਵੀ ਹਿਸਾਬ ਦਾ ਹੀ ਖਾਂਦਾ, ਐਵੇਂ ਕਹੀਏ।
ਉਹ ਯਾਰ ਪ੍ਰਧਾਨ, ਜੇ ਤੇਲ ਖਾਊਗਾ ਉਹਨਾਂ ਕੰਮ ਵੀ ਕਰ ਦੇਣਾ।
ਉਹ ਤੇਲ ਦਾ ਪ੍ਰਧਾਨ ਤਾਂ ਭੁਲੇਖੇ ਆ ਸਭ ਦੇ।
ਹਾਂ, ਇਹ ਭੁਲੇਖੇ ਹੀ ਆ ਬਾਈ, ਅਸੀਂ ਦੇਖ ਲਿਆ ਤੇਲ ਹਿਸਾਬ ਦਾ ਹੀ ਆ।
ਹਾਂ ਹਾਂ। ਨਾਲੇ ਹੋ
ਜਿਹੜਾ ਉਹਨੇ 2 ਘੰਟੇ 'ਚ ਕੰਮ ਕਰਨਾ ਨੇ ਕਰ ਵੀ ਅੱਧੇ ਘੰਟੇ 'ਚ ਦੇਣਾ।
ਅੱਧੇ ਘੰਟੇ ਚ ਗਾਣਾ। ਨਾਲੇ ਹੋਰ ਹੈ, ਜੇ ਉਹ ਦੂਏ ਨੇ 6 ਇੰਚ ਪੱਟਦਾ ਤਾਂ ਇਹਨੇ ਪੱਟ ਵੀ ਫੁੱਟ ਦੇਣਾ ਖੇਤ ਨੂੰ।
ਹਾਂ ਹਾਂ, ਹੋਰ ਕਿਆ।
ਫਰਕ ਤਾਂ ਹੈਗਾ ਹੀ ਆ।
ਫਰਕ ਹੈਗਾ।
ਫਸਲ ਵੱਧ ਜਾਂਦੀ ਹੈ,
ਹਾਂ ਹਾਂ, ਫਰਕ ਪੈਂਦਾ ਯਾਰ।
ਹੋਰ ਕਿਆ।
ਫਸਲ ਵੱਧ ਜਾਂਦੀ ਹੈ,
ਹਾਂ,
ਫਰਕ ਤਾਂ ਪੈਂਦਾ ਹੀ ਆ।
ਹੋਰ ਕਿਆ, ਚੱਲਦਾ ਵਧੀਆ ਭਾਈ, ਐਵੇਂ ਕਹੀਏ।
ਹੂੰ ਹੂੰ ਮੈਂ ਰੋਬ ਜਿਹਾ ਬਣ ਗਿਆ ਹੁਣ ਪ੍ਰਧਾਨ ਦਾ, ਬੈਠਾ ਵਧੀਆ ਲੱਗਦਾ ਹੁਣ ਉੱਪਰ। ਅੱਗੇ ਤਾਂ ਪ੍ਰਧਾਨ ਦੇਖਿਆ ਜਾਂ ਜੀਟਰ ਲੈ ਕੇ ਆਉਣਾ ਇਹਨੇ, ਆ ਦੂਰ ਤੇ ਲੱਟਾਂ ਲੱਗ ਜਾਣਾ ਮਾਰਨ।
ਹਾਂ, ਹੋਰ ਕਿਆ।
ਜੀਟਰ ਵੀ ਵਧੀਆ ਦਾ ਰੈਟ।
ਨਾ, ਜੀਟਰ ਵਧੀਆ ਤਾਂ ਪ੍ਰਧਾਨ ਨੇ ਬਹੁਤ ਕੰਮ ਲਿਆ ਪ੍ਰਧਾਨ ਨੇ ਜੀਟਰ ਤੇ ਵੀ।
ਹਾਂ, ਲੀਟਰ ਬਹੁਤ, ਹਾਂ, ਕੰਮ ਬਹੁਤ ਲੱਤਾ।
ਹਾਂ ਆਹ।
ਜੀਟਰ ਨਹੀਂ ਘਰੋਂ ਤੱਕ ਲਿਆਤੇ।
ਜੀਟਰ ਨੇ ਲਿਆਤੇ ਭਾਈ।
ਫਰਕ ਤਾਂ ਹੈਗਾ ਹੀ ਆ, ਕੋਈ ਵੀ ਮਸ਼ੀਨਰੀ ਹੈ, ਟਾਈਮ ਨਾਲ ਬੰਦਾ ਬਦਲ ਜਾਂਦਾ।
ਹਾਂ ਹਾਂ ਹਾਂ,
ਹੂੰ ਹੂੰ ਬਦਲਣਾ ਪੈਂਦਾ।
ਟਾਈਮ ਗੱਲ।
ਜਦ ਉਹਨਾਂ ਦਾ ਟਾਈਮ ਤਾਂ।
ਹਾਂ, ਹੁਣ ਲਵਾਂਗੇ ਰੂਟਾਵੇਟਰ ਲੈਣਾ ਹੁਣ ਕੋਈ ਮਿਲ ਜਾਵੇ ਸ਼ਕਤੀਮਾਨ ਵਾਲਿਆਂ ਦਾ।
ਸਾਡੇ ਕੋਲ ਫਿਰ ਵੀ। ਅੱਛਾ,
ਕਣਕ ਦੇ ਬਾਅਦ ਲਵਾਂਗੇ, ਜਾਣੀ ਹੁਣ ਵੀ ਨਹੀਂ।
ਠੀਕ ਹੈ, ਠੀਕ ਹੈ।
ਹਾਂ,
ਕਿਆ ਫੁੱਟਾ ਲੈਣਾ?
8 ਫੁੱਟ ਹੀ ਲਵਾਂਗੇ।
8 ਬਹੁਤ ਹੈ।
ਹੂੰ।
ਨਾਲੇ ਆਪਣੇ ਰਸਤੇ ਰੁਸਤੇ ਵੀ ਤੈਨੂੰ ਪਤਾ ਹੀ ਹੈ।
ਹਾਂ ਹਾਂ,
8 ਫੁੱਟ, ਨਾਲੇ ਬੂਟਿਆਂ ਬਾਟਿਆਂ 'ਚ ਹੁਣ ਤਾਂ ਜ਼ਿਆਦਾ ਤਾਂ ਵਾਹੀ ਬੂਟਿਆਂ 'ਚ ਹੁੰਦੀ ਆਪਣੇ ਵੀ।
ਆਪਣੇ ਬੂਟੇ ਹੀ ਬੂਟਾ ਹੋ ਗਿਆ।
ਹਾਂ ਹਾਂ, 8 ਫੁੱਟਾ ਬਹੁਤ ਹੈ।
ਹੋਰ ਕਿਆ।
8 ਫੁੱਟ ਮੈਂ ਇੰਨਾ ਹੋ ਜਾਂਦਾ ਰੇਜੇ ਕਰ 8 ਫੁੱਟਾ ਹੀ ਹੈ।
8 ਫੁੱਟਾ ਬਹੁਤ, 8 ਫੁੱਟਾ ਹੀ ਹੁੰਦਾ।
ਹਾਂ, ਬਹੁਤ।
7 ਫੁੱਟ ਐਂ ਵੀ ਟਾਇਰ ਦਿਖੀ ਜਾਂਦਾ, 8 ਫੁੱਟਾ ਠੀਕ ਆ।
ਹਾਂ, ਇਹਦੇ ਟਾਇਰ ਵੀ ਨਾ 16 ਦੇ ਆ ਗਏ ਤੇਰੇ ਵਾਲੇ ਹਨਾ?
16 ਦੇ, 16 ਨੇ ਮੈਨੂੰ ਲੱਗਦੀ।
16 ਦੇ।
18 ਦੇ? 16 ਦੇ।
16 ਦੇ ਆ, 52
ਨਹੀਂ, 16 ਨੇ।
ਹਾਂ ਹਾਂ,
50 50 50 52 10 ਆ, 16 ਦੇ ਆ।
ਠੀਕ ਠੀਕ। ਹੋਰ ਅੱਜ ਕਿੱਧਰ ਫਿਰਦਾ?
ਅੱਜ ਹਸ਼ਵੀਰ ਕੋਲ ਆਇਆ ਤਾਂ ਗੰਨੇ ਦੀਆਂ 30 35 ਕੁ ਭਰੀਆਂ ਖੇਤ ਦੇ ਵਿੱਚ।
ਅੱਛਾ।
ਇਹਦੀ ਟਰਾਲੀ ਜਾਣੀ, ਕਹਿੰਦਾ ਵਿੱਚ ਲਾਦੀ। ਮੈਂ ਕਿਹਾ ਚੱਲ।
ਹਾਂ, ਨਾ ਵਧੀਆ।
ਪਹਿਲਾਂ ਘਲਾੜ ਵਾਲਿਆਂ ਕੋਲ ਚੱਲਿਆ ਤਾਂ ਪਿੱਪਲ ਮਾਜਰੇ, ਮੈਂ ਕਿਹਾ ਜਾਊਂਗਾ ਆਊਂਗਾ।
ਅੱਛਾ, ਇਹ ਤਾਂ ਹੈ।
ਇਹ ਜੀ ਲੱਗੀ।
ਫਿਰ ਬੰਦੇ ਕੋਲ ਗਿਆ ਜਿਹੜਾ ਪਿੰਡ 'ਚ ਸਰਚ ਮਾਰਦਾ।
ਅੱਛਾ,
ਹੂੰ।
ਗੂਗਲ
ਗੂਗਲ ਗੂਗਲ ਬਾਬੇ ਕੋਲ।
ਫਿਰ ਉਹਨੇ ਸਰਚ ਮਾਰੀ। ਹਾਂ, ਕਹਿੰਦਾ ਵੀ ਹਸ਼ਵੀਰ ਕੋਲ ਜਾ।
ਠੀਕ ਹੈ।
ਫਿਰ ਮੈਂ ਤਾਂ ਇਹਦੇ ਕੋਲ ਆਇਆ।
ਹਾਂ ਹਾਂ ਹਾਂ।
ਹੂੰ।
ਆਹ।
ਗੂਗਲ ਬਾਬਾ ਦੇ ਉੱਧਰ ਨੂੰ ਜਾਂਦਾ ਤਾ ਸਾਲਾ ਹੱਸਦਾ ਜਾਵੇ, ਮੈਨੂੰ ਕਿਆ ਪਤਾ ਤਾ ਵੀ ਕਿਹੜੀ ਰਮਜ ਤੇ ਆਂਦਾ।
ਹੂੰ।
ਨਹੀਂ, ਜਦ ਤਾਂ ਮੈਂ ਉਹਦੇ ਮਗਰ ਲੱਗ ਗਿਆ ਤਾ ਪਿੰਡ ਤੇ ਹੀ।
ਇੰਨਾ ਮੈਨੂੰ
ਹੂੰ।
ਹਾਂ, ਤੂੰ ਹੁਣ।
ਹਾਂ ਹਾਂ, ਹੁਣ ਇਹ ਟਰੈਕਟਰ ਲੈ ਕੇ
ਅੱਛਾ ਅੱਛਾ, ਆਹੋ ਆਹੋ।
ਆਦਾ ਮੈਂ ਪਰਸੋਂ ਗਿਆ ਜੀ, ਇੰਨਾ ਪਤਾ ਹੁੰਦਾ ਪਰ ਜ਼ਿਆਦਾ ਤੈਨੂੰ ਭਈਏ ਵੀ ਨਹੀਂ ਮਿਲੇ ਵੀ ਜ਼ਿਆਦਾ।
ਹਾਂ, ਮੈਨੂੰ ਭਈਏ ਵੀ ਅੱਜੇ ਮਿਲੇ ਆ।
ਹਾਂ ਹਾਂ।
ਕੋਈ ਨਾ ਆਵੇ ਚ ਰੱਖ ਲਾ ਤੂੰ।
ਆਹੋ, ਹੋਰ ਕਿਆ।
ਆਪਣਾ ਉੱਥੇ ਲਦਾ ਕੇ ਯਾਰ ਸਿੱਧਾ ਵਜਨ ਕਰਾ ਲੈ।
ਹਾਂ ਹਾਂ, ਹੋਰ ਟਰਾਲੇ ਪਰ ਲੱਦ ਕੇ
ਖਾਲੀ ਦੀ ਪਰਚੀ ਹੈਗੀ ਆ ਪੰਮੇ ਵਾਲੇ ਟਰਾਲੇ ਨਾਲ, ਬਸ ਤੇਰਾ ਪਤਾ ਲੱਗ ਜਾਣਾ ਵੀ ਇੰਨਾ ਗੰਨਾ ਵਜਨ ਦੇ
ਹਾਂ,
ਐਂ ਕਰ, ਦੁਪਹਿਰ ਤੱਕ ਲਦਾ ਕੇ ਲਿਆ ਤੇਰੇ ਕਾ ਉਰੇ ਟਰਾਲੀ ਮੈਂ ਕਰਾ ਦੂੰਗੇ ਉਹ ਜਿੰਨੀਆਂ ਭਰੀਆਂ ਹੋਈਆਂ।
ਹਿਸਾਬ ਨਾਲ ਪਰਚੀ।
ਨਹੀਂ, ਇਹਦੇ ਵਿੱਚ ਲੱਦਣੀ ਆ ਹੁਣ, ਆਹ ਤਾਂ ਗੱਗਰਾਂ ਦੀ ਲੱਦਣੀ ਆ ਇਹਨੇ। ਹਜਵੀਰ ਦੇ ਪਰਸੋਂ ਨੂੰ ਆਉਣੀ ਪਰਚੀ।
ਫਿਰ ਉਹਦੇ ਵਿੱਚ ਲੱਦ ਲਵੇ, ਉਹਨਾਂ ਦੀ ਵੀ ਲਾਸਟ ਹੈ।
ਉਹਨਾਂ ਦੀ ਖਬਰ ਕਿੰਨਾ ਕੁ ਗੰਨਾ ਹੋਣਾ।
ਨਹੀਂ ਨਹੀਂ, ਉਹਨਾਂ ਕਾ
ਗੰਨਾ ਤਾਂ ਕੁਛ ਨਹੀਂ ਹੈਗਾ ਉਹਦੇ 'ਚ।
100 120 ਕੁ ਹੋਊਗਾ ਉਹ ਵੀ ਬਸ।
ਹੂੰ ਹੂੰ। ਚੱਲ ਦੇਖ ਲੈ ਇੱਕ ਵਾਰੀ ਮੇਰੇ ਵਾਲੇ ਵੀ ਘਟਣਾ, ਮੇਰੇ ਵਾਲੇ ਵੀ ਤੇਜ਼ ਐਡੇ ਹੈ ਨਹੀਂ।
ਹਾਂ ਹਾਂ। ਅੱਛਾ, ਕਿਆ ਸ਼ਾਮ ਤੱਕ ਘੜਨਾ ਉਹਨਾਂ ਨੇ ਵੀ।
ਹਾਂ, ਸ਼ਾਮ ਤੱਕ ਘਟ ਦਿੰਦਾ ਵੀ ਬਹੁਤ ਵਧੀਆ।
ਹੂੰ ਹੂੰ ਹੂੰ।
ਚੱਲ ਮੈਂ ਲੈ ਜਾਊਂਗਾ, ਮੈਂ ਆਪਣੇ ਵਾਲੇ ਜਨਲੇ ਨੂੰ ਪੈਸੇ ਦੇ ਦੂੰਗਾ ਜੇ ਤੇ।
ਹਾਂ ਲੈ, ਬਣ ਗਈ ਗੱਲ, ਦੇਖ ਲੈ।
ਠੀਕ ਨਹੀਂ ਲੱਗਦਾ।
ਹਾਂ
ਹਾਂ, ਮੇਲੇ ਵਾਲੇ ਜਾਂ ਮਰਜ਼ੀ ਆਉਣ।
ਕਿੰਨੇ ਕੁ ਬਣਨੇ 30 35 ਭਰੀਆਂ ਦੇ?
ਹਾਂ,
15 ਕੁਇੰਟਲ ਗੰਨਾ ਹੋਊਗਾ, 15 13 ਬਸ ਇੰਨਾ।
30 ਭਰੀਆਂ ਦਾ, ਜੇ 30 ਭਰੀਆਂ ਹੋਈਆਂ ਉਹਨਾਂ ਦੀਆਂ ਭਰੀਆਂ ਵੀ ਹੌਲੀ ਹੋਊਗੀ, 10 ਕੁਇੰਟਲ ਗੰਨਾ ਹੋਣਾ ਫਿਰ ਤਾਂ।
ਬਾਕੀ ਦੇਖੋ ਘੜੇ ਤੇ ਪਤਾ ਲੱਗੂ। ਬਾਕੀ 85 ਵੀ ਖੜਾ, 85 ਦਾ ਭੂਰੀ ਲਾਂਦੇ ਦੇਖਾਂਗੇ, ਗੁੜ ਕੱਢ ਲੂੰਗੇ ਦੋ ਪੱਤਾਂ ਤੇ ਹੋ ਗਈਆਂ 10-12 ਭਰੀਆਂ ਹੋ ਗਈਆਂ 15।
ਅੱਛਾ, ਹਨਾ ਠੀਕ ਹੈ, ਵਧੀਆ। ਨਾ ਠੀਕ ਹੈ, ਠੀਕ ਹੈ, ਵਧੀਆ।
ਹੋਰ ਕਿਆ।
ਖਾਣ ਨੂੰ ਗੁੜ ਹੋ ਜੂ ਮਾੜਾ ਮੋਟਾ।
ਹਾਂ, ਖਾਣ ਨੂੰ ਹੋ ਜਾਊਗਾ।
ਹੂੰ।
ਖਾਣ ਨੂੰ ਤਾਂ ਮੈਂ ਲਿਆਂਦਾ ਤਾ ਇੱਕ ਦਿਨ।
ਅੱਛਾ।
ਹਾਂ, 70 ਰੁਪਏ ਕਿੱਲੋ ਦਿੱਤਾ ਤਾ, ਹੁਣ ਤਾਂ 80 ਹੋ ਗਿਆ ਉੱਥੇ।
ਪਰ ਜਿਹੜਾ ਪ੍ਰਧਾਨ ਤੈਂ ਉਹ ਆਪਣਾ ਕੱਢ ਲੈਣਾ, ਉਹ ਫਿਰ ਅੱਗੇ ਚੀਜ਼ ਹੋਣੀ ਹੈ।
ਨਹੀਂ, ਉਹ ਵੀ 85 ਬਹੁਤ ਵਧੀਆ ਕੱਢਦੇ, ਪਪਰਾਲੀ ਆ ਘਲਾੜੀ ਦੇਸੀ ਵਾਲੀ।
ਅੱਛਾ।
ਵਧੀਆ ਤੇ ਕਢਾ ਕੇ ਲੈ ਜੀ, ਅੱਧੇ ਤਾਂ ਵਿੱਚ ਚੀਨੀ ਓ ਪਾਈ ਜਾਂਦੀ ਹੈ।
ਹਾਂ, ਨਹੀਂ ਉਹ ਵੀ ਦੇਸੀ ਆ, ਉਹਦਾ ਕਹਿੰਦਾ ਕੋਲ ਬੈਠ ਕੇ ਕਢਾ ਲਓ।
ਹੂੰ। ਠੀਕ ਠੀਕ ਹੈ।
ਮੈਨੂੰ 4-5 ਸਾਲ ਹੋ ਗਏ ਉੱਥੇ ਤੇ ਲਿਆਉਂਦੇ ਨੂੰ, ਪਹਿਲਾਂ ਮੀਆਂਪੁਰ ਤੇ ਲਿਆਉਂਦੇ ਤੇ ਹੁਣ ਚੱਲ ਹੁਣ ਇੱਥੇ।
ਮਿੱਠੇ ਦਾ ਮੁੰਡਾ ਕੱਢਦਾ ਭਵਾਨੀ ਦਾ,
ਹੂੰ।
ਉਹ ਤੋਂ ਹੀ ਲੈ ਕੇ ਆਉਣਾ ਮੈਂ ਗੁੜ, ਉਹ ਆਪਣਾ ਹੀ ਕੱਢਦੇ ਆ। ਕਾਹਨੂੰ ਕਹਿੰਦਾ ਮੈਨੂੰ ਦੋ ਤਿੰਨ ਵਾਰ ਉੱਥੇ ਖਿਲਾਇਆ ਸ਼ੱਕਰ ਵੀ ਪ੍ਰਧਾਨ ਜੀ, ਕਾਹਨੂੰ ਕਹਿੰਦਾ ਉਹ ਗੰਨੇ 'ਚ ਕਣ ਬਹੁਤ ਹੈ ਵੀ
ਹਾਂ ਹਾਂ ਹਾਂ।
ਹੂੰ ਹੂੰ, ਫਰਕ ਹੈਗਾ ਨੇ ਉਧਰ ਦਾ।
ਆਪਾਂ ਕਣ ਨਹੀਂ
ਪਰ ਬਿੰਦਰ ਗਰਮੀ ਹੋ ਗਈ, ਘਲਾੜੀ ਵੀ ਹਸਵੀਰ ਸਵੇਰੇ ਸ਼ਾਮੇ ਚੱਲਦੀ ਆ।
ਪਾਣੀ ਡੁੱਲਦੇ ਆ।
ਹਾਂ,
ਉਹ ਤਾਂ ਰਾਤ ਨੂੰ ਚਲਾਉਂਦਾ 12 ਵਜੇ, ਕਹਿੰਦਾ ਸਵੇਰੇ 7 ਵਜੇ ਤੱਕ ਚਲਾਉਣੀ, 8 ਵਜੇ ਤੱਕ ਬਸ ਕਹਿੰਦਾ।
ਹਾਂ ਹਾਂ, ਬਸ ਆ ਕਲਿਆਣ ਮਾਜਰੇ ਵਾਲੇ ਮੈਂ ਦੇਖੀ, ਬਣਦੀ ਨਹੀਂ ਗੱਲਬਾਤ ਧੁੱਪਾਂ 'ਚ।
ਉਹੀ ਟਾਈਮ ਹੈ। ਹੂੰ ਹੂੰ।
ਉਹਨੇ ਟਰਾਲੀ ਮਿਲ ਮਾ ਖੜਾ ਕੇ ਜਾ ਕੇ ਕਹਿੰਦਾ ਬਾਈ ਮੈਂ ਕਲਾੜੀ ਜੋੜਨੀ ਵਾ, ਕਹਿੰਦਾ 12 1 ਵਜੇ
ਧੁੱਪ।
ਹੂੰ।
ਰਾਤ ਨੂੰ ਜੇ ਵੀ ਦੋਹੇ ਕੱਢਦੇ ਬਾਪ ਪੁੱਤ ਉਹ ਮੁੰਡਾ ਬਥੇਰਾ।
ਹੂੰ ਹੂੰ ਹੂੰ।
ਨਾ ਨਾ ਠੀਕ ਹੈ।
ਅਜਾਇਬ ਅੱਗੇ ਤੇ ਘੜਨਾ ਘੜਨਾ ਇਹ ਵਿੱਚ।
ਹਾਂ ਹਾਂ, 7-8 ਆਏ ਹੋਏ ਆ, ਲੱਦ ਦੇਣੀ ਅੱਜ ਕਹਿੰਦੇ 2 ਵਜੇ ਤੋਂ ਬਾਅਦ।
ਅੱਛਾ।
ਹੂੰ ਹੂੰ।
ਹੂੰ। ਮੈਂ ਵੀ ਗੰਨੇ ਵੱਲ ਗੇੜਾ ਮਾਰਨ ਚੱਲਿਆ ਦਾ, 85 ਵਿੱਚ 18 ਬੀਜਾ ਜਿਹੜਾ।
ਸੂਰਾਂ ਤਾਂ ਨਹੀਂ ਪੱਟੇ ਮੁੜ ਕੇ?
ਨਾ, ਸੂਰ ਨਹੀਂ ਆਇਆ ਮੁੜ ਕੇ।
ਹੂੰ ਹੂੰ।
ਹੂੰ।
ਸਵੇਰੋਂ ਪਤਾ ਲੱਗ ਗਿਆ ਵੀ ਕਾਰਵਾਈ ਹੋਊਗੀ, ਪਰਚਾ ਹੋਊਗਾ ਹੁਣ।
ਹੂੰ ਹੂੰ ਹੂੰ।
ਹਾਂ, ਵੀ ਨੇੜੇ ਹੀ ਆ ਕੰਮ ਹੁਣ, ਚੰਡੂਗੇ ਵੀ ਚੰਡੂਗੇ ਹੁਣ।
ਨੇੜੇ ਆ ਕੰਮ। ਹੋਰ ਕੀ ਆ, ਪੱਟ ਵੀ ਬਹੁਤ।
ਉਹ ਬਈ ਕਿੱਧਰ ਆਈ ਬਾਲਟੀ, ਕੱਢੀ ਬਾਲਟੀ ਜਾਂਦੀ ਹੈ ਲੇਬਰ। 10 10 ਬੰਦੇ ਜਾਂਦੇ ਹੋਣੇ।
ਹੂੰ।
ਬੈਠੂਗੇ ਵੇਖੀ ਮੋਟਰ ਪਰ ਪਰਨਾ ਬਾਬਾ ਵੀ ਲੱਗਿਆ ਜੀਰੀ ਵਾਲੇ।
ਹੂੰ। ਉਹ ਇਹ ਵਿੱਕੀ ਨਾਲ ਵਾਲੇ ਆ ਗਏ। ਹਾਂ, ਕਣਕ ਦੀ ਵਢਾਈ ਵਾਲੇ।
ਲੈ ਬਈ,
ਉਹ ਆ ਕਿੱਦਾਂ ਜਿੱਲਣ ਲੱਗਣੇ ਇਹਨਾਂ ਦੇ ਹੁਣ।
ਹਾਂ ਹਾਂ, ਬਸ ਬਸ। ਚਲ ਵਧੀਆ, ਜਿੰਨੇ ਬੰਦੇ ਆਉਂਗੇ ਫਾਇਦਾ ਹੀ ਹੈ ਪ੍ਰਧਾਨ।
ਵਧੀਆ ਹੋਰ ਕੀ ਆ।
ਐਤਕੀ ਆਪਣੇ ਵਢਾਈ ਬਹੁਤ ਹੈ ਆਪਣੀ ਇਹਦੀ ਕਣਕ ਦੀ।
ਹਾਂ, ਇੱਥੇ ਆਪਣੀ ਕਢਾਈ ਕਢਾਈ ਵਢਾਈ ਵਿੱਚੇ ਕਰੀ ਜਾਇਓ।
ਹੱਥੀਂ। ਹਾਂ ਹਾਂ, ਕਿ ਆਪਣੇ ਬੂਟਿਆਂ 'ਚ ਕਣਕ ਬਹੁਤ ਐਤਕੀ।
ਹਾਂ, ਆਪਣੇ ਤਾਂ ਮੈਂ ਕਹਿੰਦਾ ਪਿੰਡ 'ਚ 50 ਕਿੱਲੇ ਹੋਣੇ ਆ, 60।
ਵੱਧ ਹੋਣੇ ਐ।
ਹਾਂ ਹਾਂ।
ਬਹੁਤ।
ਵੱਧ ਹੋਊਗੇ। ਇਹ ਤਾਂ ਬੂਟੇ ਹੀ ਬੂਟੇ ਤਾਂ ਖੜਾ ਪਿਆ, ਲੱਗਿਆ ਹਨੇਰਾ ਜਿਹਾ ਹੋਣ।
ਆ ਸਹਿਜ ਦੀ ਮੋਟਰ ਦਿਖਦੀ ਇੱਕ ਕਿੱਲੇ ਪਰ।
ਹੂੰ ਹੂੰ। ਨਾ ਖੇਤ ਵਾਹ ਕੇ ਦੇਖ ਲਿਆ ਪਤਾ ਰੇਟਰ ਕੋਈ ਹਲੇ।
ਨਾ ਉਹਦੇ ਪਿੰਡੇ ਵਾਇਆ ਤਾਂ ਹਲੇ ਵਿੱਘਾ ਜਿਹਾ।
ਅੱਛਾ।
ਹਾਂ, ਭੈਣੀ ਪਾਉਣਾ ਹੁਣ, ਗੰਨਾ ਲਾਉਣਾ ਥੋੜਾ ਜਿਹਾ।
ਗੰਨੇ ਵਾਲੇ 'ਚ ਬਾਕੀ।
ਹਾਂ, ਜਿੱਥੇ ਬੂਟੇ ਪੱਟੇ।
ਅੱਛਾ, ਬੂਟਿਆਂ ਵਾਲੇ 'ਚ।
ਹਾਂ, ਉੱਥੇ ਲਾਉਣਾ ਹੁਣ।
ਠੀਕ ਠੀਕ ਹੈ।
ਥੋੜਾ ਗਿੱਲਾ ਖੇਤ ਆ ਉਹ ਜ਼ਿਆਦਾ।
ਰੌਣੀ ਕਰ ਸਕਦਾ ਉਹ।
ਹਾਂ, ਰੌਣੀ ਕਰੇ ਵਾ ਤਾਂ ਬੂਟਾ ਤਾਂ ਪਹਿਲੀ ਤਿੰਨ ਵਾਰੀ ਰੌਣੀ ਕਰ ਲੈਣਾ।
ਅੱਛਾ। ਹਾਂ, ਇਹ ਵੀ ਹੈ। ਚਲੋ ਕਰੀ ਐ ਤਸੱਲੀ ਨਾਲ, ਜੜਾਂ ਜੁੜਾਂ ਇੱਕ ਨਹੀਂ ਆਉਣੀ ਉਹਦੇ ਗਲੇ।
ਹਾਂ, ਇੰਨੀਆਂ ਜੜ੍ਹਾਂ ਨਹੀਂ ਹੈਗੀਆਂ।
ਹਾਂ, ਜੜਾਂ ਦਾ ਹਿਸਾਬ ਦੀ ਹੈ।
ਹਾਂ, ਬੂਟੇ 3.5 ਸਾਲ ਦੇ ਹੀ ਤੇ।
ਅੱਛਾ।
ਹਾਂ,
ਬੂਟੇ ਰੇਟ ਸੋਹਣਾ ਦੇ ਕੇ ਫਿਰ ਵੀ।
ਹਾਂ, ਬੂਟੇ ਵਧੀਆ ਹੋ ਗਏ।
ਇਹ ਤਾਂ ਹੈ।
ਬੂਟਿਆਂ ਨੇ ਬਚਾਏ ਪਏ ਆ।
ਹਾਂ ਹਾਂ।
ਜਦ ਮਾੜਾ ਮੋਟਾ ਹੁੰਦਾ ਵੀ ਐ ਹੋ ਗਿਆ, ਐ ਹੋ ਗਿਆ, ਜਦੇ ਪਟਾ ਦੇ ਇੱਕ ਲਾਈਨ ਜੀ ਆਪਣੀ। ਹੋਰ ਕਿਆ, ਠੀਕ ਨੀ?
ਲਾਇਆ ਵੀ ਕਿ ਨਹੀਂ?
ਨਹੀਂ, ਐਤਕੀ ਨਹੀਂ ਲਾਏ, ਪਿਛਲੇ ਸਾਲੇ ਲਾਇਆ ਵਾ ਉਹ ਵੀ 300-400 ਬੂਟਾ।
ਐਸ ਵਾਰ ਕਿਹੜਾ ਭਰਨਾ ਅੱਜ? ਆਹ ਟਰਾਲਾ ਧਿੰਦੇ ਵਾਲਾ ਕਿ ਦੂਆ ਹੀ ਬੜਾ ਹੀ?
ਨਹੀਂ ਨਹੀਂ, ਆਹੀ ਭਰੂੰਗੇ ਧਿੰਦੇ ਵਾਲਾ ਹੀ।
ਨਹੀਂ, ਕਹਿੰਦੇ ਦੂਆ ਭਰੂਗਾ ਮੈਂ ਕਹਿੰਦਾ।
ਬੜਾ ਭਰੋ।
ਹਰਸ਼ਵੀਰ?
ਹਾਂ।
ਹਰਸ਼ਵੀਰ ਤਾਂ ਬੜਾ ਭਰਨਾ।
ਅੱਛਾ। ਆਇਆ ਇਹਦੇ ਗੱਲ ਨਾ, ਆਹ ਟਰਾਲਾ ਪਾਏ ਦੇ ਰੇਟ ਤਾਂ ਰੋਜ਼ ਬਣ ਜਾਂਦਾ।
ਹਾਂ ਹਾਂ।
ਹੈ ਓਏ।
ਹਾਂ, ਤਾਂ ਦੂਆ ਲੈ ਕੇ ਜਾਊਂਗਾ ਟਰੈਕਟਰ।
ਹੋਰ ਕਿਆ।
ਕਿਹੜਾ?
800 ਇੰਚ।
ਅੱਛਾ।
ਇਹਦੇ ਨਾਲ ਲਾ ਕੇ ਆਉਣਾ ਗੇੜਾ।
ਮੇਰੇ ਵਾਲਾ ਲੈ ਜੀ, ਨਹੀਂ ਮਾੜੇ ਹੱਡ ਜੇ ਵੀ ਖੋਲ ਜੂਗਾ, ਉਹਨੂੰ ਪਤਾ ਲੱਗ ਜੂਗਾ ਮਿੱਲ ਚ ਆਇਆ।
ਰਹਿਣ ਦੇ ਹਲੇ ਹੱਡਾ ਕੋਲੇ ਰੱਖ ਉਹਨੂੰ ਅੰਦਰ ਲੈ
ਬਾਨੇ ਕਾ ਮਿਲ ਦੇਖਿਆ ਆਊਗਾ। ਹੈ ਪ੍ਰਧਾਨ?
ਹੈਂ?
ਕੇ ਜਾ ਗੇੜਾ।
ਬਾਨੇ ਕਾ ਮਿਲ ਦੇਖਿਆ ਆਊ।
ਬਾਨੇ ਕਾ ਮਿੱਲ ਦੇਖਿਆ ਕੋਈ, ਲੈ ਜੀ ਜੇ ਜਾਣਾ।
ਨਾ।
ਹਾਂ, ਖੜੇ ਜੇ ਵਿਹਲਾ ਘਰਾਂ।
ਇਹ ਤਾਂ ਹੈ।
ਗਾਹਾਂ ਨੂੰ ਤੇਰੇ ਵਾਲੇ ਨੂੰ ਵੀ ਦਿਖਾ ਦੇਣਾ ਮਿਲ ਆਪਾਂ ਨੇ।
ਹੂੰ ਹੂੰ।
ਤੂੰ ਗੰਨਾ ਬੀਜ ਤੇਰਾ ਉੱਥੇ ਜਾ ਕਰਨਾ ਟਰਾਲਾ ਪਾ ਕੇ।
ਮੈਂ ਬੌਂਡ ਕਰਾ ਦੇਣਾ ਪ੍ਰਧਾਨ ਦਾ ਨੂੰ।
ਠੀਕ ਆ।
ਬੜਾ ਇਹਦੀ ਹੈ ਤਾਂ ਬੌਂਡ ਦਾ ਚ
ਬੌਂਡ ਕਰਾ ਦੀ ਗਾਹਾਂ ਨੂੰ।
ਹੈਂ?
ਬੌਂਡ ਦਾ ਪ੍ਰਧਾਨ ਦਾ ਇੱਕ ਵੀ ਹੈਗਾ ਤਾਂ।
ਹਾਂ, ਦੋ ਪਰਚੀਆਂ ਹੋ ਗਈਆਂ ਕਾਲੇ ਸੇ 250 10 10 ਕੁਇੰਟਲ ਦੀਆਂ ਹੋ ਗਈਆਂ, 13 13 ਦੀਆਂ।
ਠੀਕ ਠੀਕ। ਹਾਂ।
ਗਾਹਾਂ ਨੂੰ ਆਪਣੇ ਵਾਲੇ ਨਾਲ ਗੇੜੇ ਲਾਏ।
ਹਾਂ ਹਾਂ ਹਾਂ।
ਮੇਰੇ ਹਿਸਾਬ ਨਾਲ ਤਾਂ ਕਿਰਾਏ ਪਰ ਕਰਾ ਕੇ ਫਾਇਦਾ ਹੈ।
ਹਾਂ ਹਾਂ ਬਿੰਦਰ।
ਜਿਹੜੇ ਹਿਸਾਬ ਨਾਲ ਅੱਜ ਟਾਈਮ ਲੱਗਦਾ ਉੱਥੇ।
ਹੂੰ ਹੂੰ ਹੂੰ।
ਹਾਂ, ਹੋਰ ਕਿਆ।
ਇਹ ਤਾਂ ਹੈ।
35-3600 ਰੁਪਏ, 4000 ਨੂੰ ਗੇੜਾ ਲੱਗਦਾ, ਇੰਨੇ ਦਾ ਅਗਲਾ ਰਾਸ਼ਨ ਖਾ ਜਾਂਦਾ।
ਹੂੰ ਹੂੰ।
ਬਈ ਹੁਣ ਅੱਗੇ ਮਿੱਲ ਬਹੁਤ ਵਧੀਆ ਮਿੱਲ ਚੱਲੇ ਕਰਦਾ ਤਾ ਇਹ।
ਹੂੰ। ਚਲੋ ਠੀਕ ਹੈ ਜੀ। ਮੇਰੀ ਵੀਡੀਓ ਇੱਥੇ ਤੱਕ ਤੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।